ਓਏ ਉੱਤਰ ਜਾ ਖਸਮਾ, ਆ ਜਾ ਹੁਣ, ਇੱਥੇ ਵਿੱਚ ਹੀ ਬੈਠਾਂਗਾ। ਆ ਤੈਨੂੰ ਮਿਲਾ ਕੇ ਲਿਆਵਾਂ ਕਾਮਯਾਬ ਕਿਸਾਨ, ਆ ਜਾ ਯਾਰ ਹੁਣ।
ਓਏ ਸਰਪੰਚ, ਤੜਕੀ ਗੋਲੀਆਂ ਨਾਲ ਡੱਕ ਲੈਣਾ, ਕਾਮਯਾਬ ਕਿਸਾਨ ਕਿੱਥੇ ਨੇ?
ਓਏ
ਅੱਧੇ ਤੋਂ ਵੱਧ ਤਾਂ ਮੇਰੇ ਕਰਜ਼ਾਈ ਨੇਗੇ।
ਕਾਨੂੰਨ ਇਹ ਕਰਜ਼ਈ ਜਿਹੜੇ ਕਿਸਾਨਾਂ ਕੋਲੇ ਮੈਂ ਲੈ ਕੇ ਜਾਂਦਾ ਨਾ, ਇਹ ਕਿਸਾਨਾਂ ਨੇ ਆੜਤੀਏ ਕਰਜ਼ਈ ਕਰ ਰੱਖਣੇ ਆੜਤੀਏ। ਇਹਨਾਂ ਨੂੰ ਤਰੀਕਾ ਆ ਗਿਆ ਖੇਤੀ ਦਾ।
ਐਡੇ ਐਡੇ ਗੱਡੀਆਂ ਮੰਤਰੀਆਂ ਤੇ ਤਾਂ ਦੇਖੇ ਨੇ, ਕਿਸਾਨਾਂ ਦੇ ਤੁਹਾਨੂੰ ਪਹਿਲੀ ਵਾਰ ਦਿਖਾਉਣੇ ਆਪਾਂ।
ਆਹ ਦੇਖ ਜਹਾਜ਼ਾਂ ਵਰਗੀਆਂ ਖੜੀਆਂ ਨੇ ਨਾ।
ਉਹ ਗੱਡੀਆਂ ਤਾਂ ਖੜੀਆਂ ਨੇ ਸਰਪੰਚ, ਇਹ ਪੈਸਾ ਇਹਨਾਂ ਕੋਲ ਕਿਵੇਂ ਆ ਰਿਹਾ?
ਹਾਂ
ਦੋ ਨੰਬਰ ਧੰਦਾ ਹੋਊਗਾ।
ਓਏ ਪੈਸਾ ਨਾ ਕੋਈ ਦੋ ਨੰਬਰ ਦਾ ਧੰਦਾ ਹੈਗਾ, ਨਾ ਹੀ ਕੋਈ ਇਹਨਾਂ ਦੇ ਹੋਰ ਬਿਜ਼ਨਸ ਨੇ।
ਹਾਂ ਹਾਂ,
ਇਹਨਾਂ ਨੂੰ ਖੇਤੀ ਕਰਨ ਦਾ ਇਹੋ ਜਿਹਾ ਤਰੀਕਾ ਆ ਗਿਆ, ਬਸ ਉਹ ਚੋਂ ਪੈਸੇ ਹੀ ਪੈਸਾ ਹੈਗਾ।
ਓਏ ਗੱਲ ਸੁਣ ਤਾਂ ਲੈਣਾ ਤਾਂ ਭਗਵੰਤ ਮਾਨ ਡੋਡਾਂ ਦੀ ਖੇਤੀ ਹੋਣ ਦਿੰਦਾਗਾ ਵੀ ਬੰਦਾ ਕਾਮਯਾਬ ਹੋ ਜੇ।
ਹਾਂ
ਇਹ ਕਿਹੜੀ ਖੇਤੀ ਕਰਦੇ ਨੇ ਇਹ ਜੀ?
ਓਏ ਆਲੂਆਂ ਦੀ ਖੇਤੀ ਕਰਦੇ ਆ ਲਾਲਾ ਜੀ ਇਹ।
ਸਰਪੰਚ, ਉਹ ਆਲੂਆਂ ਦੀ ਖੇਤੀ ਦੁਨੀਆ ਹੀ ਕਰਦੀ ਹੈਗੀ।
ਜਿਹੜੀ ਇਹ ਖੇਤੀ ਕਰਦੇ ਨੇ ਇਹਨਾਂ ਨੂੰ ਤਰੀਕਾ ਆਇਆ ਹੋਇਆ। ਆਹ ਦੇਖ ਗੱਡੀਆਂ ਜਿਹੜੀ ਆਪਣੇ ਵਾਲੇ ਗੁਲਾਬ ਸਿੱਧੂ ਕੋਲੇ ਹੁੰਦੀ ਆ, ਪਿੱਕਾ ਖੜਾ ਹੈਗਾ ਫੋਰ ਬਾਈ ਫੋਰ।
ਹਾਂ, ਇਹ ਤਾਂ ਬਹੁਤ ਮਹਿੰਗਾ ਹੁੰਦਾ ਪਿੱਕਾ।
ਇਹ ਪੈਸੇ ਨਾਲ ਹੀ ਆਉਂਦਾ। ਪੈਸਾ ਕਿੱਥੋਂ ਆਉਂਦਾ?
ਆਹ ਸਰਪੰਚ, ਆਹ ਆ ਕਾਹਨੂੰ ਪੁੱਛਦਾ?
ਪੈਸਾ ਖੇਤੀ ਤੋਂ ਆਉਂਦਾ ਹੈਗਾ। ਆਹ ਵੇਖ ਸਾਰੇ ਕਿਸਾਨ ਖੜਨਾ ਚਿੱਟੇ ਕੁੜਤੇ ਪਜਾਮੇ। ਬਈ ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਹ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਾਈ ਖੇਤੀ ਆਲੂਆਂ ਦੀ ਕਹਿੰਦੇ ਘਾਟੇ ਦਾ ਸੌਦਾ ਹੈਗਾ, ਪਰ ਤੁਸੀਂ ਵਾਧੇ ਦਾ ਕਿਵੇਂ ਦਿਖਾਈ ਜਾਂਦੇ ਹੋਗੇ?
ਇਹਦੀ ਨੌਲੇਜ ਚਾਹੀਦੀ ਹੈ ਜੀ, ਜਿਹਨੂੰ ਨੌਲੇਜ ਹੈ ਫਿਰ ਕੋਈ ਘਾਟੇ ਦੀ ਖੇਤੀ ਨਹੀਂ ਹੈ।
ਨੌਲੇਜ ਦੀ ਕੀ ਲੋੜ ਹੈ ਇਹ ਚ?
ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਸੀਡ ਬਹੁਤ ਜ਼ਰੂਰੀ ਹੈ ਜੀ। ਜਿਹਦੇ ਕੋਲ ਸੀਡ ਵਧੀਆ ਉਹਦਾ ਸਾਰਾ ਕੁਝ ਵਧੀਆ ਜੀ। ਜੇ
ਇਹ ਨਹੀਂ ਹੈਗਾ ਵੀ ਅਣਜਾਣ ਬੰਦੇ ਤੋਂ ਲੈ ਕੇ ਬੀਜ ਬੀਜ ਤੋਂ ਫਿਰ ਘਾਟੇ ਦਾ ਕੰਮ ਹੈ।
ਨਹੀਂ ਜੀ, ਨਹੀਂ ਨਹੀਂ, ਸੀ ਸੀਡ ਦੀ ਬਹੁਤ ਬੜੀ ਕੁਆਲਿਟੀ ਹੈ ਜਿਹਦੇ ਕੋਲ।
ਕਿਹੜੀ ਕੁਆਲਿਟੀ ਪੰਜਾਬ ਵਾਸਤੇ ਸਭ ਤੋਂ ਬਿਹਤਰ ਆ?
ਕੁਆਲਿਟੀ ਤਾਂ ਹੁਣ ਸਾਰੇ ਹੀ ਵਧੀਆ ਨੇ, ਐਵੇਂ ਤਾਂ ਆਪਣੇ ਜੇ ਕੱਚੀ ਲਾਉਣੀ ਤਾਂ ਪੁਖਰਾਜ ਵਧੀਆ, ਇੱਕ ਸੱਤ ਹਜ਼ਾਰ ਅੱਠ ਆਈ ਹੈ ਪਿਛਲੇ ਸਾਲ ਜੀ, ਅਤੇ ਐਲ ਆਰ ਆਈ ਚੱਲਦੀ ਹੈ ਜਿਹੜੀ ਪਹਿਲਾਂ ਚੱਲਦੀਆਂ ਨੇ ਵਰਾਇਟੀਆਂ।
ਹਾਂਜੀ ਹਾਂਜੀ।
ਵੈਸੇ ਆਮ ਕੱਚੀ ਦੇ ਵਿੱਚ ਸਭ ਤੋਂ ਬੈਸਟ ਹੈਗੀ ਪੁਖਰਾਜ ਕੁਆਲਿਟੀ ਹੈ ਜਿਹੜੀ।
ਹੁਣ ਜਿਹੜਾ ਤੁਸੀਂ ਇਹ ਮੇਲਾ ਲਵਾ ਰਹੇ ਹੋਗੇ ਸਤਾਰਾਂ ਅਗਸਤ ਨੂੰ ਖੰਨਾ ਵਿਖੇ ਨਾ, ਇਹ 'ਚ ਸਾਰੀਆਂ ਜਾਣਕਾਰੀਆਂ ਇਹ ਦਿਓਗੇ?
ਹਾਂਜੀ ਹਾਂਜੀ, ਸਾਰੀਆਂ ਸਾਰੀਆਂ ਜਾਣਕਾਰੀਆਂ ਇਹ 'ਚ ਬੀਜ ਵਾਲੇ ਵੀ ਆਉਣਗੇ, ਨਵੇਂ ਬੀਜ ਵੇਚਣ ਵਾਲੇ ਵੀਰ ਵੀ ਆਉਣਗੇ, ਡਾਕਟਰ ਸਾਹਿਬਾਨ ਵੀ ਆਉਣਗੇ ਜੀ।
ਹਾਂਜੀ।
ਨਵੀਂ ਮਸ਼ੀਨਰੀ ਜਿੰਨੀ ਇਹਦੇ ਵਿੱਚ ਕੰਬਾਈਨ ਨਵੀਂ, ਹਾਂਜੀ ਹਾਂਜੀ, ਜੋ ਆਲੂਆਂ ਵਾਸਤੇ ਨਵੀਂ ਮਸ਼ੀਨਰੀ ਹੈ ਸਾਰੀ ਇੱਥੇ ਆਊਗੀ ਜੀ।
ਅੱਛਾ, ਮਸ਼ੀਨਰੀ ਜੋ ਵੀ ਕਿਸਾਨੀ ਵਾਸਤੇ ਚਾਹੀਦੀ। ਇਹ ਤੇ ਕਹਿੰਦੇ ਸਪਰੇਹਾਂ ਆਲੂਆਂ ਤੇ ਬਹੁਤ ਕਰਨੀਆਂ ਪੈਂਦੀਆਂ ਨੇ, ਰੇਹ ਬਹੁਤ ਪੈਂਦਾ ਹੈਗਾ,
ਨਹੀਂ ਕਰਨਾ ਪੈਂਦਾ ਪਰ ਇੰਨਾ ਜ਼ਿਆਦਾ ਨਹੀਂ ਜੀ ਜਿੰਨਾ ਆਪਾਂ ਕਹੀਏ ਬਹੁਤ ਜ਼ਿਆਦਾ ਸਪਰੇ।
ਜਿੰਨਾ ਹਊਆ ਬਣਾ ਰੱਖਿਆ ਹੈਗਾ।
ਹਾਂ ਹੋਊਗਾ ਜੇ ਜੇ ਤੁਹਾਡਾ ਸੀਡ।
ਕਈ ਵਾਰ ਆਪਾਂ ਦੁਕਾਨਾਂ ਵਾਲੇ ਮਗਰ ਲੱਗ ਜਾਂਦੇ ਹੈਗੇ, ਕਈ ਦੁਕਾਨਾਂ ਵਾਲੇ ਸਪਰੇਹਾਂ ਵੇਚਣ ਦੇ ਬਾਰੇ ਕਹਿ ਦਿੰਦੇ ਆ।
ਹਾਂਜੀ, ਨਹੀਂ ਦੁਕਾਨ ਵਾਲੇ, ਜੇ ਤੁਹਾਡਾ ਸੀਡ ਵਧੀਆ ਜੀ ਤੁਹਾਨੂੰ ਫਿਰ ਦੋ ਤਿੰਨ ਕੇ ਸਪਰੇਆਂ ਕਰਨੀਆਂ ਪੈਂਦੀਆਂ ਜੋ ਕੰਟੀਨਿਊ ਕਰਦੇ ਰਹਿੰਦੇ ਆਪ।
ਉਹ ਤਾਂ ਆਮ ਕਣਕ ਜੀਰੀ ਤੇ ਵੀ ਹੁੰਦੇ ਨੇ ਦੋ ਤਿੰਨ ਦਾ, ਉਹੀ ਆ ਬਸ ਕੰਮ।
ਹਾਂਜੀ ਹਾਂਜੀ ਹਾਂਜੀ, ਤਿੰਨ ਤਿੰਨ ਸਪਰੇਆਂ ਹੁੰਦੀਆਂ ਨੇ ਜੇ ਤੁਹਾਡਾ ਸੀਡ ਵਧੀਆ ਜੀ। ਇਹਦੇ ਵਿੱਚ
ਫਿਰ ਹੋਰ ਕਿੰਨੀ ਕੁ ਮਿਹਨਤ ਆ ਬਈ ਇਹਦੇ ਤੇ?
ਮਿਹਨਤ ਬਸ ਇਹੀ ਹੈ, ਪਾਣੀ ਪੂਣੀ ਧਿਆਨ ਨਾਲ ਲਾਓ ਜੀ ਇਹਨੂੰ, ਬਾਕੀ ਨੂੰ ਅੱਗ ਨਾ ਲਾਓ ਜੀ, ਪਰਾਲੀ ਵਿੱਚ ਵਾਹੋ, ਠੀਕ ਹੈ, ਪਲਾਓ ਕਰਕੇ ਬੀਜੋ।
ਅੱਛਾ ਜੀ। ਹਾਂਜੀ।
ਸੀਡ ਸਾਡਾ ਸਭ।
ਇਹ ਪਰਾਲੀ ਵਿੱਚ ਵਾਹੋ, ਫਿਰ ਤਾਂ ਜਿਵੇਂ ਸਰਕਾਰ ਨੇ ਆਉਣ ਵਾਲੇ ਸਮੇਂ 'ਚ ਪਰਾਲੀ ਮਚਾਉਣ ਵੀ ਨਹੀਂ ਦੇਣੀ।
ਹਾਂਜੀ ਹਾਂਜੀ
ਆਪਣੇ ਲਈ ਹੋਰ ਫਾਇਦਾ ਵੀ ਇੱਕ ਤਾਂ ਆਪਣਾ ਵਾਤਾਵਰਨ ਸੁਧਰੂ ਨਾ।
ਹਾਂਜੀ ਹਾਂਜੀ ਹਾਂਜੀ, ਸਾਨੂੰ ਜੱਦੀ ਸਰਕਾਰ ਨੇ ਪਾਬੰਦੀ ਲਾਈ ਹੈ, ਅਸੀਂ ਜੱਦੀ ਬਿਲਕੁਲ ਅੱਗ ਨਹੀਂ ਲਾਉਂਦੇ ਜੀ। ਸੋਲਾਂ ਤੋਂ ਅਸੀਂ ਬਿਲਕੁਲ ਅੱਗ ਬੰਦ ਕਰੀ ਹੋਈ ਹੈ ਜੀ।
ਤੁਸੀਂ ਕਿਤੇ ਘਾਟੇ 'ਚ ਗਏ ਹੋ ਆਲੂ ਬੀਜ ਹੋਏ, ਵਾਧੇ 'ਚ ਹੀ ਰਹੋਗੇ?
ਨਹੀਂ ਨਹੀਂ, ਕਦੇ ਘਾਟੇ ਨਹੀਂ ਗਏ, ਬਾਬੇ ਦੇ ਕਿਰਪਾ ਵਧੀਆ ਜੀ, ਬਾਬੇ ਦੀ ਕਿਰਪਾ ਨਾਲ ਮਿਹਰ ਹੈ ਬਹੁਤ।
ਫਿਰ ਵੇਚਣ ਦੀ ਪ੍ਰੋਬਲਮ ਇਹਨਾਂ ਦੀ ਕੋਈ,
ਨਹੀਂ ਵੇਚਣ ਦੀ ਕੋਈ ਨਹੀਂ, ਵਧੀਆ ਵਿਕਦੇ ਨਹੀਂ, ਕੋਈ ਚੱਕਰ ਨਹੀਂ, ਬਾਬੇ ਦੀ ਕਿਰਪਾ ਨਾਲ। ਖੇ ਕੱਚਾ ਆਲੂ ਤਾਂ ਖੇਤ 'ਚ ਵਿਕਦਾ, ਜਿਹੜਾ ਕੱਚਾ ਆਲੂ ਆ ਨਾ ਤੁਹਾਡਾ, ਆਪਾਂ ਦੋ ਬੰਦੇ ਜਾਂ ਇੱਕ ਬੰਦੇ ਨੇ ਜਾਣਾ, ਆਲੂ ਪੱਟ ਕੇ ਸ਼ਾਮ ਨੂੰ ਗੱਡੀ ਭਰ ਕੇ ਘਰ ਨੂੰ ਮੋੜਨਾ।
ਜਾਣੀ ਕਿ ਘਰੋਂ ਆ ਕੇ ਲੈ ਜਾਂਦੇ, ਖੇਤੋਂ ਆ ਕੇ? ਹਾਂਜੀ।
ਕੱਚੇ ਆਲੂ ਦਾ ਕੰਮ ਤਾਂ ਬਹੁਤ ਬੈਸਟ ਆ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਕਹਿਣਾ ਤਾਂ ਮੈਂ ਇਹ ਚਾਹਣਾ, ਪਿਛਲੀ ਵਾਰ ਵੀ ਮੇਲਾ ਲਾਇਆ ਸੀਗਾ, ਪਾਰਕਿੰਗ ਖਾਤਰ ਗੱਡੀਆਂ ਖੜਾਉਣ ਨੂੰ ਜਗ੍ਹਾ ਨਹੀਂ ਮਿਲੀ ਸੀਗੀ।
ਹਾਂਜੀ,
ਹੁਣ ਪੁੱਛ ਲੈ ਪ੍ਰਬੰਧ ਪੂਰਾ ਗਾ?
ਮੈਂ ਵੇਖੀ ਸੀ ਆ ਵੀਡੀਓ।
ਹਾਂਜੀ।
ਐਤਕੀ ਪ੍ਰਬੰਧ ਕੀ ਕੀ ਨੇ ਜੀ?
ਐਤਕੀ ਪ੍ਰਬੰਧ ਪੂਰਾ ਜੀ। ਅਸੀਂ ਇਹ ਮੇਲਾ ਲੈ ਕੇ ਮੰਡੀ ਦੇ ਵਿੱਚ ਰਹਾਉਣ ਬੀ ਬਲੋਕ ਦਾਣਾ ਮੰਡੀ ਦੇ ਵਿੱਚ ਜੀ, ਪਾਰਕਿੰਗ ਕਰਕੇ ਜੀ, ਇਸੇ ਕਰਕੇ ਪਿਛਲੇ ਸਾਲ ਸਾਨੂੰ ਬਹੁਤ ਬੜੀ ਸਮੱਸਿਆ ਰਹੀ ਹੈ ਜੀ।
ਹਾਂਜੀ। ਅੱਛਾ ਜੀ। ਹੁਣ ਜਿਹੜਾ ਵੀ ਕਿਸਾਨ ਆਊਗਾ ਜੀ, ਉਹਦੀ ਕੋਈ ਐਂਟਰੀ ਫੀਸ ਵਗੈਰਾ ਤਾਂ ਨਹੀਂ ਜੀ?
ਹਾਂਜੀ, ਕੋਈ ਐਂਟਰੀ ਫੀਸ ਨਹੀਂ, ਖਾਣਾ ਪਾਣੀ ਪੂਰਾ ਪ੍ਰਬੰਧ, ਜਿਵੇਂ ਲੰਗਰ ਦਾ ਪ੍ਰਬੰਧ ਪੂਰਾ ਜੀ, ਪੂਰਾ ਲੰਗਰ ਦਾ ਪ੍ਰਬੰਧ, ਪਾਰਕਿੰਗ ਦਾ ਪੂਰਾ ਪ੍ਰਬੰਧ ਆ ਜੀ ਮੰਡੀ ਦੇ ਵਿੱਚ।
ਲੰਗਰ ਦਾ ਪ੍ਰਬੰਧ ਬਿਲਕੁਲ ਫ੍ਰੀ? ਲੰਗਰ ਦਾ ਪ੍ਰਬੰਧ ਵੀ ਫ੍ਰੀ ਆ। ਕਿਸਾਨਾਂ ਨੂੰ ਹੋਰ ਕੀ ਕੀ ਸਿੱਖਣ ਨੂੰ ਮਿਲੂ ਇਹ ਮੇਲੇ ਚੋਂ ਜੀ?
ਸਿੱਖਣ ਨੂੰ ਬਹੁਤ ਕੁਝ, ਨਵੀਂ ਮਸ਼ੀਨਰੀ ਆਊਗੀ, ਨਵੇਂ ਬੀਜ ਮਿਲਣਗੇ ਜੀ ਇੱਥੇ, ਠੀਕ ਹੈ ਜੀ, ਨਵੀਂ ਟੈਕਨੋਲੋਜੀ।
ਹਾਂਜੀ, ਜਾਣੀ ਕਿ ਆਲੂਆਂ ਦੀ ਖੇਤੀ ਕਿਵੇਂ ਕਰਨੀ ਹੈ ਕੱਲੀ ਕੱਲੀ ਤਰੀਕੇ ਨਾਲ ਸਮਝਾਓਗੇ?
ਕੱਲੀ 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 ਯੂਨੀਵਰਸਿਟੀ ਤੋਂ ਡਾਕਟਰ ਸਾਹਿਬਾਨ ਵੀ ਆਉਣਗੇ ਜੀ।
ਕਿਹੜੇ ਕਿਹੜੇ ਡਾਕਟਰ ਆ ਰਹੇ ਨੇ ਜੀ?
ਰਿਲੇਟਿਵ ਸਾਰੇ ਆਉਣਗੇ ਜਿੰਨੇ ਹੈਗੇ ਨੇ।
ਅੱਛਾ, ਜਿੰਨੇ ਵੀ ਆਲੂ ਨਾਲ ਸੰਬੰਧਿਤ ਨੇ ਜੀ, ਜਾਣੀ ਕਿ ਸਰਕਾਰ ਹੈਲਪ ਕਰ ਰਹੀ ਹੈ ਚੀਜ਼ 'ਚ ਜੀ।
ਹਾਂ ਹਾਂ, ਸਾਰੇ ਆਉਣਗੇ। ਆਲੂ ਮੇਨ ਆਲੂ ਆ ਜੀ, ਬਾਕੀ ਸਾਰੀ ਫਸਲਾਂ ਦੀ ਜਾਣਕਾਰੀ ਆਪਾਂ ਨੂੰ ਮਿਲੂਗੀ।
ਬਾਕੀ ਸਰਕਾਰ ਮਦਦ ਕਰ ਰਹੀ ਹੈ ਜੀ ਵੀ ਕੋਈ ਆਪਾਂ ਨੂੰ?
ਹਾਂਜੀ ਹਾਂਜੀ, ਮੰਤਰੀ ਸਾਹਿਬ ਸਾਡੇ ਸੋਹਣ ਸਾਹਿਬ ਨੇ ਜਿਹੜੇ ਉਹ ਸ਼ਮੂਲੀਅਤ ਕਰਨਗੇ ਮੇਲੇ ਦੇ ਵਿੱਚ ਜੀ।
ਵਧੀਆ ਗੱਲ ਹੈ, ਸਰਕਾਰ ਦਾ ਹੱਕ ਵੀ ਬਣਦਾ ਜੀ।
ਹਾਂ ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ
ਤੁਸੀਂ ਇੱਕ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ ਜੀ। ਸਰਕਾਰ ਕਹਿੰਦੀ ਆ ਪਰਾਲੀ ਨਾ ਮਚਾਓ, ਪਰਾਲੀ ਨਾ ਮਚਾਓ, ਪਰ ਪ੍ਰਬੰਧ ਸਰਕਾਰ ਤੋਂ ਓਡੇ ਓਡੇ ਹੋ ਨਹੀਂ ਰਹੇ ਨੇ ਜੀ।
ਸਰਦਾਰ ਹਾਂ ਹਾਂਜੀ ਹਾਂਜੀ, ਤਰਨਪ੍ਰੀਤ ਸਿੰਘ ਸੌਂਦ, ਤਰਨਪ੍ਰੀਤ ਸਿੰਘ ਸੌਂਦ, ਚੇਅਰਮੈਨ ਜਗਤਾਰ ਸਿੰਘ ਜੀ, ਬਾਕੀ ਉਹਨਾਂ ਦੇ ਨਾਲ ਹੋਰ ਪਤਵੰਤੇ ਸੱਜਣ ਸਾਰੇ ਪਹੁੰਚਣਗੇ ਜੀ ਖੰਨੇ।
ਇਹ ਆਲੂਆਂ ਦਾ ਪ੍ਰਬੰਧ ਬਹੁਤ ਵਧੀਆ ਜੀ। ਅੱਛਾ, ਤੇ ਸਾਰੇ ਖੇਤੀਬਾੜੀ ਨਾਲ ਸੰਬੰਧਿਤ ਡਾਕਟਰ ਸਾਹਿਬ ਆ ਰਹੇ ਨੇ, ਤੇ ਬਾਕੀ ਜੋ ਵੀ ਮਸ਼ੀਨਰੀ ਆ ਖੇਤੀਬਾੜੀ ਨਾਲ ਸੰਬੰਧਿਤ।
ਹਾਂਜੀ ਹਾਂਜੀ, ਡਾਕਟਰ ਸਾਹਿਬਾਨ ਆਉਣਗੇ। ਹਾਂਜੀ, ਮਸ਼ੀਨਰੀ ਨਵੀਂ ਟੈਕਨੋਲੋਜੀ ਹੈ, ਜਿਵੇਂ ਨਵੇਂ ਨਵੇਂ ਪਲਾਂਟਰ ਬਣਦੇ ਨੇ, ਪੱਟਣ ਵਾਲੀਆਂ ਮਸ਼ੀਨਾਂ ਨਵੀਆਂ ਆ ਰਹੀਆਂ, ਸਾਰੀਆਂ ਆਉਣਗੀਆਂ ਜੀ ਉੱਥੇ।
ਹਾਂਜੀ ਹਾਂ, ਤੇ ਬਾਕੀ ਜੇ ਕਿਸੇ ਨੇ ਕੋਈ ਸਟੋਲ ਲੈਣੀ ਹੋਵੇ, ਆਪਣਾ ਕੋਈ ਵੀ ਖੇਤੀਬਾੜੀ ਵਾਲਾ ਸੰਦ ਲਿਆਉਣਾ ਹੋਵੇ, ਉਹ ਦੇ ਦੋਗੇ ਜੀ?
ਹਾਂਜੀ ਹਾਂਜੀ, ਤਕਰੀਬਨ ਹਾਂਜੀ, ਇਹ ਨੰਬਰ ਡਿਸਕ੍ਰਾਈਬ ਦੇਵਾਂਗੇ ਜੀ। ਸਟਾਲਾਂ ਤਕਰੀਬਨ ਸਾਡੀਆਂ ਪੂਰੀਆਂ ਹੋ ਗਈਆਂ, ਜਿਹਨੇ ਕਿਸੇ ਨੇ ਕੋਈ ਭੈਣ ਭਾਈ ਨੇ ਸਟਾਲ ਬੁੱਕ ਕਰਨੀ ਹੋਊ, ਸਾਡੇ ਨੰਬਰ ਹੈਗੇ ਨੇ।
ਹਾਂ, ਜਿਵੇਂ ਕੋਈ ਵੀ ਕੋਈ ਖੇਤੀਬਾੜੀ ਵਾਲਾ ਸੰਦ ਬਣਾਉਂਦਾ ਜੀ ਤਾਂ ਉਹ ਗੱਲਬਾਤ ਕਰ ਸਕਦਾ ਜੀ।
ਹਾਂ ਹਾਂਜੀ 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 ਹਾਂਜੀ
ਸਤਾਰਾਂ ਤਰੀਕ ਨੂੰ ਦਸ ਵਜੇ ਮੇਲਾ ਸ਼ੁਰੂ, ਚਾਰ ਵਜੇ ਤੱਕ ਚੱਲੂਗਾ ਜੀ, ਖੰਨਾ ਵਿਖੇ ਜੀ, ਦਾਣਾ ਮੰਡੀ 'ਚ।
ਹਾਂਜੀ ਹਾਂਜੀ, ਖੰਨਾ ਵਿਖੇ ਜੀ, ਖੰਨਾ ਖੰਨਾ ਰਹਾਉਣ ਵੀਹ ਬਲੋਕ, ਹਾਂਜੀ, ਦਾਣਾ ਮੰਡੀ।
ਹਾਂਜੀ
ਜਾਣੀ ਇਹ ਮੇਲਾ ਦੇਖ ਲਿਆ ਜੀ, ਉਹ ਐਟੋਮੈਟਿਕ ਆਲੂ ਲਾਉਣ ਲੱਗ ਜਾਊਗਾ।
ਹਾਂਜੀ, ਕਿਉਂਕਿ ਆਲੂਆਂ 'ਚ ਭਾਈ ਮੁਨਾਫਾ ਵੀ ਹੈਗਾ ਨਾ, ਆਪਾਂ ਵੇਖਦੇ ਵੀ।
ਹਾਂ, ਆਲੂਆਂ 'ਚ ਮੁਨਾਫਾ ਵੀ ਬਹੁਤ ਆ। ਜਦੋਂ ਇਹ ਇੱਕ ਮੇਲਾ ਉਹਨੇ ਦੇਖ ਲਿਆ, ਪਲੇਟਫਾਰਮ ਆ ਆਲੂਆਂ ਦਾ, ਇੱਥੋਂ ਜਿਹੜਾ ਬੰਦਾ ਮੇਲਾ ਦੇਖ ਕੇ ਜਾਊਗਾ, ਮਾਸਟਰ ਬਣ ਕੇ ਜਾਊਗਾ।
ਹਾਂਜੀ ਹਾਂ, ਵਧੀਆ ਗੱਲ ਹੈ ਜੀ। ਸੋ ਜਿਹੜੇ ਵੀ ਖੇਤੀਬਾੜੀ ਵਾਲੇ ਕਿਸਾਨ ਨੇ ਤੁਹਾਡੇ ਨਾਲ ਐਡ ਨੇ, ਵੀਡੀਓ ਸ਼ੇਅਰ ਕਰਕੇ ਉਹਨਾਂ ਨੂੰ ਸੈਂਡ ਕਰ ਦਿਓ, ਜੇ ਉਹਨਾਂ ਨੇ ਵੀ ਕੋਈ ਆਲੂਆਂ ਬਾਰੇ ਜਾਣਕਾਰੀ ਲੈਣੀ ਆ। ਇਹ ਸਾਰੇ ਬਾਈ ਕਿਸਾਨਾਂ ਦੇ ਨਾਲ ਨਾਲ ਆਲੂਆਂ ਦੀ ਖੇਤੀ ਦੇ ਡਾਕਟਰ ਵੀ ਨੇ। ਡਾਕਟਰ ਕਿਵੇਂ ਨੇ? ਕਿਉਂਕਿ ਇਹ ਕਈ ਸਾਲਾਂ ਤੋਂ ਲਗਾਤਾਰ ਆਲੂਆਂ ਦੀ ਖੇਤੀ ਕਰਦੇ ਆ ਰਹੇ ਨੇ। ਜਦੋਂ ਆਪਾਂ ਕਿਸੇ ਵੀ ਕਿੱਤੇ 'ਚ ਪੈ ਜਾਂਦੇ ਆ, ਆਪਾਂ ਨੂੰ ਸਾਰੀ ਨੌਲੇਜ ਉਹ ਚੀਜ਼ ਦੀ ਆ ਜਾਂਦੀ ਵੀ ਕਿਹੜੀ ਸਪਰੇਅ ਕਦੋਂ ਕਰਨੀ ਆ, ਕਿਹੜਾ ਰੇਹ ਪਾਉਣਾ ਗਾ, ਜਾਂ ਕਿਵੇਂ ਇਹਦੀ ਕੋਈ ਗਡਾਈ ਕਰਨੀ ਆ, ਕੀ ਪਟਾਈ ਕਰਨੀ ਆ, ਕਿਹੜਾ ਵੀ ਵਧੀਆ ਰਹਿੰਦਾ ਗਾ। ਇਹਨਾਂ ਨੂੰ ਨੌਲੇਜ ਆ ਤੇ ਇਹ ਆਪਣੀ ਨੌਲੇਜ ਤੁਹਾਡੇ ਨਾਲ ਸਾਂਝੀ ਕਰਨਗੇ। ਉਹ ਨੌਲੇਜ ਲੈਣ ਲਈ ਤੁਸੀਂ ਖੰਨਾ ਵਿਖੇ ਆਇਓ। ਹਾਂਜੀ ਲਾਲਾ ਜੀ,
ਜਿਵੇਂ ਮੇਰੇ ਵਰਗੇ ਨੇ ਕਿੱਲਾ ਕਰੋੜ ਹੀ ਲਾਉਣਾਗਾ, ਬੀਬੂ ਮਿਲ ਜਾਣਗੇ ਪ੍ਰਬੰਧ, ਟਰੈਕਟਰ ਟੂਟਰ ਨਾ ਹੋਵੇ, ਪੁੱਛ ਲਾ ਸਾਰੇ, ਗੱਲਬਾਤ ਕਰ ਲੈ ਹੁਣ।
ਚਾਹੇ ਬਿੱਗਾ ਲਾ ਲਓ ਬਾਈ, ਜੇ ਕਿਸੇ ਨੂੰ ਬੀਜ ਚਾਹੀਦਾ ਗਾ।
ਬੀਜ ਵੀ ਮਿਲੂਗਾ ਜੀ, ਜਿਹਦਾ ਕੋਈ ਭੈਣ ਭਾਈ ਨਵਾਂ ਲਾਉਣੇ ਵਾਲਾ ਉਹਦੀ ਨਾਲ ਮਦਦ ਵੀ ਕੀਤੀ ਜਾਊ ਜੀ, ਕੋਈ ਗੱਲ ਨਹੀਂ।
ਅੱਛਾ
ਬੀਜ ਵਾਲੇ ਜਿੰਨੇ ਵੀ ਨਵੇਂ ਬੀਜ ਬਣਾਉਂਦੇ ਨੇ
ਹਾਂਜੀ,
ਤੁਹਾਡਾ ਕੀਲਾ ਜਿਹੜੇ ਵੀਰ ਭਾਈ ਮਦਦ ਜੀ, ਉਹਨਾਂ ਦੀ ਮਦਦ ਵੀ ਕੀਤੀ ਜਾਊ, ਉਹਨਾਂ ਦਾ ਕੀਲੇ ਲਵਾਏ ਵੀ ਜਾਣਗੇ ਤੇ ਚੱਕੇ ਵੀ ਜਾਣਗੇ।
ਟਿਊ।
ਤੁਹਾਡਾ ਸਾਥ ਅਸੀਂ ਆਪ ਆ ਕੇ ਦੇਵਾਂਗੇ।
ਹਾਂ, ਮੈਂ ਤਾਈਓ ਗੱਲ ਕਰੀ ਜੀ, ਹੈਗਾ ਮੇਰੇ ਕੋਲੇ ਤਾਂ ਡੇਢ ਕਿੱਲਾ,
ਅੱਛਾ ਬਾ ਕੋਈ ਨਾ, ਉਹ ਤੁਹਾਡਾ ਅਸੀਂ ਉਹ ਲਾਵਾਂਗੇ,
ਆਲੂ ਹੀ ਲਾ ਲਿਓ ਜੀ ਫਿਰ।
ਆਲੂ ਹੀ ਲਾਉਂ ਤੁਹਾਡੇ ਵਾਲਾ।
ਅਸੀਂ ਉਹ ਲਾਵਾਂਗੇ ਤੁਹਾਡੇ ਲਈ, ਤੁਹਾਡੇ ਲਾ
ਹਾਂ, ਬਾਕੀ ਗੱਲ ਪੁਸ਼ਪਾ ਮੇਰੀ ਅੱਖਾਂ ਖੋਲਦੀ, ਆਲੂ ਵਾਲਾ ਪਰੌਂਠਾ ਬੜਾ ਵਧੀਆ ਬਣਾਉਂਦੀ ਹੈਗੀ ਤੜਕੇ ਤੜਕੇ।
ਤੁਹਾਨੂੰ ਸ਼ੂਗਰ ਵੀ ਆਲੂ ਦਾ ਦੇਵਾਂਗੇ।
ਜਿਹੜੇ ਆਲੂ ਵਾਲੇ ਪਰੌਂਠੇ ਬਣਦੇ ਆ ਬਾਈ, ਇੱਥੋਂ ਆਲੂ ਜਾਂਦੇ ਆ ਆਹ ਕਿਸਾਨਾਂ ਦੇ।
ਸਰਪੰਚ, ਹੁਣ ਮੈਂ ਇੱਕ ਆਲੂ ਖਾਨਾ ਵਾਲੇ, ਹੁਣ ਐ ਵੀ ਪੁੱਛਣਾ ਵੀ ਲਾਲ ਆਲੂ ਵਧੀਆ ਹੁੰਦਾ ਕਿ ਚਿੱਟਾ ਆਲੂ ਵਧੀਆ ਹੁੰਦਾਗਾ?
ਹਾਂ ਹਾਂ, ਕਿਹੜਾ ਆਲੂ ਵਧੀਆ ਹੁੰਦਾ ਜੀ ਬਾਈ?
ਇਹ ਜੀ ਜੇ ਸ਼ੂਗਰ ਫ੍ਰੀ ਤੁਸੀਂ ਜਿੱਦਣ ਲਾਲ ਖਾ ਲਿਆ ਤੁਸੀਂ ਪੁਸ਼ਪਾ ਭਾਬੀ ਜੀ ਤੋਂ ਹੋਰ ਕੋਈ ਮੰਗਣਾ ਹੀ ਨਹੀਂ ਹੈਗਾ, ਤੁਸੀਂ ਲਾ ਲਿਓ, ਮੰਗਿਆ ਕਰੋਗੇ।
ਆਏ ਹਾਏ।
ਆ ਜਾਓ, ਹੁਣ ਆਪਾਂ ਠੰਡ 'ਚ ਬਹਿ ਜੀ ਅੰਦਰ ਆ ਜਾਓ।
ਸੋ ਬਾਈ ਵੀਡੀਓ ਸ਼ੇਅਰ ਕਰਕੇ ਆਪਣੇ ਕਿਸਾਨ ਮਿੱਤਰ ਜਿਹੜੇ ਖੇਤੀ ਕਰਦੇ ਆ, ਜੇ ਉਹਨਾਂ ਨੇ ਵੀ ਆਲੂ ਲਾਉਣਾ, ਉਹਨਾਂ ਨੂੰ ਪਹੁੰਚਾ ਦਿਓ। ਕਣਕ ਤੇ ਜੀਰੀ ਨਾਲੋਂ ਵਧੀਆ ਮੁਨਾਫਾ ਹੋਊਗਾ ਤੁਹਾਨੂੰ, ਨਾਲੇ ਆਪਾਂ ਵਾਤਾਵਰਨ ਨੂੰ ਸ਼ੁੱਧ ਰੱਖ ਸਕਾਂਗੇ ਕਿਉਂਕਿ ਪਰਾਲੀ ਨੂੰ ਅੱਗ ਲਾਉਣ ਦੀ ਲੋੜ ਨਹੀਂ। ਬਾਕੀ ਸਕਰੀਨ ਤੇ ਨੰਬਰ ਚੱਲ ਰਹੇ ਨੇ, ਕਿਸੇ ਨੇ ਹੋਰ ਜਾਣਕਾਰੀ ਲੈਣੀ ਆ ਫੋਨ ਕਰਕੇ ਲੈ ਸਕਦੇ ਹੋ ਵੀਰੇ।
ਦਿਮਾਗ ਨਾਲ ਲਾਇਆ ਕਰੋ ਭਾਈ ਫਸਲ ਬਾੜੀ ਆ ਦੇਖ ਲਓ, ਚਿੱਟੇ ਕੁੜਤੇ ਜਾਮੇ ਫੇਰ ਹੀ ਪੈਂਦੇ ਨੇ। ਨਹੀਂ ਆ ਸਰਪੰਚ ਵਾਂਗੂ ਪਾਈ ਫਿਰਦੇ ਨੇ ਸੜੀ ਝੁੱਗੀ ਜੀ।
ਠੀਕ ਹੈ ਜੀ ਬਾਈ, ਕਰ ਦਿਓ ਸ਼ੇਅਰ, ਧੰਨਵਾਦ।